ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੀਰ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ ਛੱਬੀ ਤੇ ਕੱਲ ਸਤਾਈ ਮਾਰਚ ਨੂੰ ਆ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦਾ ਮੌਸਮ ਜਿਹੜਾ ਕਿਸ ਪ੍ਰਕਾਰ ਦਾ ਰਹਿ ਸਕਦਾ, ਕੀ ਮੌਸਮ 'ਚ ਪਰਿਵਰਤਨ ਵੇਖਣ ਨੂੰ ਮਿਲ ਸਕਦਾ, ਕਿਹੜੇ ਇਲਾਕੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਅੱਜ ਛੱਬੀ ਤੇ ਕੱਲ ਸਤਾਈ ਮਾਰਚ ਨੂੰ, ਆ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਆ ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਸਵੇਰ ਦੇ ਸੈਟਲਾਈਟ ਤਸਵੀਰਾਂ ਵਿੱਚ ਕਰੀਬ ਪੌਣੇ ਸੱਤ ਵਜੇ ਸਵੇਰ ਦੀਆਂ, ਛੱਬੀ ਮਾਰਚ ਸਵੇਰ ਦੇ ਸੈਟਲਾਈਟ ਤਸਵੀਰਾਂ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਕੁਝ ਮਾਝਾ ਦੁਆਬਾ ਦੇ ਖੇਤਰ ਹੋ ਗਏ, ਖਾਸ ਕਰ ਗੁਰਦਾਸਪੁਰ ਦੇ, ਕੁਝ ਪੰਜਾਬ ਦੇ ਸਰਹੱਦੀ ਇਲਾਕੇ ਫਿਰੋਜ਼ਪੁਰ ਹੋ ਗਿਆ ਜਾਂ ਅੰਮ੍ਰਿਤਸਰ, ਤਰਨਤਾਰਨ ਹੋ ਗਿਆ ਜਾਂ ਜਲੰਧਰ, ਕਪੂਰਥਲਾ, ਲੁਧਿਆਣਾ ਦੇ ਕੁਝ ਭਾਗ ਹੋ ਗਏ। ਉਸ ਤੋਂ ਬਾਅਦ ਪਟਿਆਲਾ, ਸੰਗਰੂਰ, ਮਾਨਸਾ ਦੇ ਜਾਂ ਇਸ ਦੇ ਆਸ ਕੁਝ ਬਠਿੰਡਾ ਹੋ ਗਿਆ ਜਾਂ ਫਰੀਦਕੋਟ, ਮੁਕਤਸਰ, ਮੋਗਾ, ਬਰਨਾਲਾ ਦੇ ਜਾਂ ਦੱਖਣੀ ਖੇਤਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਿਆ, ਸ਼੍ਰੀ ਗੰਗਾ ਹਨੂਮਾਨਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਸੰਗਰੀਆ ਹੋ ਗਿਆ, ਸਿਰਸਾ ਦੇ ਕੁਛ ਇਲਾਕੇ ਹੋ ਗਏ, ਜਾਂ ਆਪਾਂ ਗੱਲ ਕਰੀਏ ਇਸ ਦੇ ਨਾਲ ਲੱਗਦੇ ਕੁਛ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਇੱਕ ਦੋ ਖੇਤਰ ਹੋ ਗਏ। ਇੱਥੇ ਕਿਤੇ ਕਿਤੇ ਹਲਕੀ, ਕਿਤੇ ਕਿਤੇ ਜਿਹੜੀ ਕੁਝ ਖੇਤਰਾਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਏ। ਤੇ ਅੱਜ ਛੱਬੀ ਮਾਰਚ ਨੂੰ ਆਪਾਂ ਗੱਲ ਕਰੀਏ ਜਿਹੜੀ ਬੱਦਲਵਾਈ ਇਸ ਤਰ੍ਹਾਂ ਹੀ ਕੁਝ ਖੇਤਰਾਂ ਵਿੱਚ ਕ੍ਰਾਸ ਕਰ ਸਕਦੀ, ਯਾਨੀ ਕਿ ਛੱਬੀ ਤੇ ਸਤਾਈ ਨੂੰ ਕੱਲ੍ਹ ਜਿਹੜੇ ਅਸਾਰ ਘੱਟ ਰਹਿਣਗੇ, ਯਾਨੀ ਕਿ ਅੱਜ ਮੇਨ ਤੌਰ ਤੇ ਛੱਬੀ ਇਸ ਦਾ ਦਿਨ ਰਹਿ ਸਕਦਾ, ਛੱਬੀ ਨੂੰ ਸਤਾਈ ਨੂੰ ਹੋ ਸਕਦਾ ਕੁਝ ਖੇਤਰਾਂ ਵਿੱਚ ਟਾਮਟੋ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਕ੍ਰਾਸ ਕਰ ਸਕਦੀ ਹੈ। ਤੇ ਜਿਹੜੇ ਹਵਾਵਾਂ ਹੋਣਗੀਆਂ ਦੱਖਣ ਤੋਂ ਜਿਹੜੀਆਂ ਚੱਲਣ ਦੀ ਸੰਭਾਵਨਾ, ਦੱਖਣ ਪੂਰਾ ਯਾਨੀ ਕਿ ਆਪਾਂ ਕਹਿ ਸਕਦੇ ਜਾਂ ਦੱਖਣ ਤੋਂ ਪੱਛਮ ਜਾਂ ਦੱਖਣ ਤੋਂ ਪੂਰਬ ਵੱਲ ਸਾਈਡ ਤੋਂ ਹਵਾਵਾਂ ਚੱਲ ਸਕਦੀਆਂ ਨੇ। ਕੁਝ ਕੁ ਸਮੇਂ ਲਈ ਹਵਾਵਾਂ ਦੀ ਵਾਪਸੀ ਪੱਛਮ ਦਿਸ਼ਾ ਤੋਂ ਹੋ ਸਕਦੀ, ਜ਼ਿਆਦਾਤਰ ਹਵਾਵਾਂ ਹੋਣਗੀਆਂ ਦੱਖਣ ਸਾਈਡ ਤੋਂ ਜਿਹੜੀਆਂ ਦੱਖਣ ਪੂਰਬ ਜਾਂ ਦੱਖਣ ਪੱਛਮ ਤੋਂ ਚੱਲ ਸਕਦੀਆਂ ਨੇ। ਤਾਂ ਹਵਾਵਾਂ ਦੀ ਗਤੀ ਹੋਵੇਗੀ ਕੁਝ ਖੇਤਰਾਂ ਵਿੱਚ ਹੋ ਸਕਦਾ ਤੀਹ ਪੈਂਤੀ ਜਾਂ ਪੈਂਤੀ ਚਾਲੀ, ਜਾਂ ਆਪਾਂ ਗੱਲ ਕਰੀਏ ਦੁਪਹਿਰ ਸ਼ਾਮ ਦੇ ਆਸ ਕੁਝ ਖੇਤਰਾਂ ਵਿੱਚ ਤੇਜ਼ ਜਿਹੜੀ ਹਵਾਵਾਂ ਚੱਲ ਸਕਦੀਆਂ, ਕੁਝ ਖੇਤਰਾਂ ਵਿੱਚ ਰਹਿਣਗੀਆਂ। ਜ਼ਿਆਦਾਤਰ ਹਵਾਵਾਂ ਹੋਣਗੀਆਂ ਠੀਕ ਠਾਕ, ਜਾਣੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੇ ਵਗਣ ਦੀ ਜਿਹੜੀ ਸੰਭਾਵਨਾ ਕੋਈ ਜ਼ਿਆਦਾ ਇਸ ਵਿੱਚ ਆਪਾਂ ਗੱਲ ਕਰੀਏ ਝੱਖੜ ਚੱਲਣ ਦੇ ਆਸਾਰ ਜਿਹੜੇ ਬੰਦ ਦਿਖਾਈ ਨਹੀਂ ਦੇ ਰਹੇ। ਕੁਝ ਖੇਤਰਾਂ ਵਿੱਚ ਹੋ ਸਕਦਾ ਛੱਬੀ ਤੇ ਸਤਾਈ ਨੂੰ ਕੁਝ ਕੁ ਖੇਤਰਾਂ ਵਿੱਚ ਤੇਜ਼ ਜਿਹੜੀ ਹਵਾਵਾਂ ਚੱਲ ਸਕਦੀਆਂ ਨੇ ਪੰਜਾਬ ਵਿੱਚ, ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ, ਪੱਛਮੀ ਯੂਪੀ ਤੇ ਰਾਜਸਥਾਨ ਦੇ ਜਿਹੜੇ ਦੱਖਣ ਪੱਛਮੀ ਇਲਾਕੇ ਗਏ ਜਾਂ ਸ਼੍ਰੀ ਗੰਗਾ, ਹਨੂਮਾਨਗੜ੍ਹ, ਸੂਰਤਗੜ੍ਹ ਹੋ ਗਿਆ, ਬੀਕਾਨੇਰ ਹੋ ਗਿਆ, ਚੂਰੂ ਦੇ ਇਲਾਕੇ ਜਾਂ ਪੰਜਾਬ ਦੇ ਜਿਹੜੇ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਦੱਖਣੀ ਖੇਤਰ ਹੋ ਗਏ, ਰਾਜਸਥਾਨ ਦੇ ਨਾਲ ਲੱਗਦੇ ਜਾਂ ਕੁਛ ਮਾਝਾ ਦੁਆਬਾ ਦੇ ਖੇਤਰ ਜਾਂ ਮੱਧ ਕੇਂਦਰ ਹੋ ਗਿਆ, ਇੱਥੇ ਕਿਤੇ ਕਿਤੇ ਹਵਾਵਾਂ ਥੋੜ੍ਹੀਆਂ ਤੇਜ਼ ਰਹਿ ਸਕਦੀਆਂ ਨੇ। ਬਾਕੀ ਜ਼ਿਆਦਾਤਰ ਹਵਾਵਾਂ ਹੋਣਗੀਆਂ ਠੀਕ ਠਾਕ ਰਫ਼ਤਾਰ ਨਾਲ, ਯਾਨੀ ਕਿ ਪੱਚੀ ਤੀਹ ਜਾਂ ਵੀਹ ਪੱਚੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਕੁਝ ਕੁ ਇਲਾਕਿਆਂ ਵਿੱਚ ਤੇਜ਼ ਜਿਹੜੀ ਹਵਾਵਾਂ ਦੇ ਬੁੱਲੇ ਚੱਲ ਸਕਦੇ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਥੋੜ੍ਹੀ ਜਿਹੀ ਹਵਾਵਾਂ ਦੀ ਗਤੀ ਜ਼ਿਆਦਾ ਵੇਖਣ ਨੂੰ ਮਿਲ ਸਕਦੀ, ਬਾਕੀ ਨਾਰਮਲ ਹਵਾਵਾਂ ਚੱਲਣ ਦੀ ਸੰਭਾਵਨਾ। ਤੇ ਉਸ ਤੋਂ ਬਾਅਦ ਛੱਬੀ ਨੂੰ ਅੱਜ ਕੁਝ ਕੁ ਇਲਾਕਿਆਂ ਵਿੱਚ ਜਿਹੜੇ ਮੀਂਹ ਦੇ ਆਸਾਰ ਜਿਹੜੇ ਬਣ ਸਕਦੇ ਨੇ, ਯਾਨੀ ਕਿ ਅੱਜ ਛੱਬੀ ਨੂੰ ਖਾਸ ਰਹਿਣਗੇ। ਕੱਲ੍ਹ ਸਤਾਈ ਨੂੰ ਹੋ ਸਕਦਾ ਹੈ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਅੱਜ ਛੱਬੀ ਮਾਰਚ ਨੂੰ ਪੰਜਾਬ ਦੇ ਜਿਹੜੇ ਉੱਤਰ ਜਿਹੜੇ ਪੂਰਬੀ ਇਲਾਕੇ ਹੈਗੇ ਨੇ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਖੇਤਰ, ਜਾਂ ਪਠਾਨਕੋਟ ਹੋ ਗਿਆ, ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਅੰਮ੍ਰਿਤਸਰ, ਇਹ ਚਾਰ ਕੁ ਜ਼ਿਲ੍ਹਿਆਂ ਵਿੱਚ, ਜਲੰਧਰ, ਕਪੂਰਥਲਾ ਦੇ ਇੱਕ ਅੱਧੇ ਖੇਤਰ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ, ਰੂਪਨਗਰ ਹੋ ਗਿਆ, ਇੱਥੇ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਜਾਂ ਇੱਕ ਆਪਾਂ ਗੱਲ ਕਰੀਏ ਦੋ ਚਾਰ ਥਾਵਾਂ ਤੇ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੁਝ ਪੰਜ ਦਸ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ, ਅੱਸੀ ਨੱਬੇ ਪਰਸੈਂਟ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਕੁਝ ਇਲਾਕਿਆਂ ਵਿੱਚ ਬੱਦਲਵਾਈ ਕ੍ਰਾਸ ਕਰ ਸਕਦੀ ਹਲਕੀ, ਕਿਤੇ ਕਿਤੇ ਸੰਘਣੀ, ਪਰ ਮੀਂਹ ਦੇ ਹਾਲਾਤ ਕੁਝ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁਝ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੇ। ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਰੂਪਨਗਰ, ਨਵਾਂ ਸ਼ਹਿਰ ਦੇ ਇਲਾਕੇ, ਇਹਨਾਂ ਵਿੱਚ ਕਿਤੇ ਕਿਤੇ ਚਾਂਸ ਰਹਿ ਸਕਦੇ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਬਾਕੀ ਪੰਜਾਬ ਦੇ ਜ਼ਿਲ੍ਹੇ ਹੋ ਗਏ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਜ਼ਿਆਦਾਤਰ ਖੇਤਰਾਂ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਟੈਂਪਰੇਚਰ ਦੀ ਗੱਲ ਕਰੀਏ, ਆ ਦਿਨ ਦੇ ਟੈਂਪਰੇਚਰ ਹੋਣਗੇ ਆ ਤੇਤੀ ਚੌਂਤੀ ਤੋਂ ਲੈ ਕੇ ਪੈਂਤੀ ਛੱਤੀ ਜਾਂ ਕਿਤੇ ਕਿਤੇ ਪੈਂਤੀ ਛੱਤੀ ਜਾਂ ਸੈਂਤੀ ਅਠੱਤੀ। ਜਿਹੜੇ ਦੱਖਣੀ ਇਲਾਕੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ, ਰਾਜਸਥਾਨ ਦੇ ਖੇਤਰ ਹੋ ਗਏ ਜਾਂ ਪੰਜਾਬ ਦੇ, ਰਾਜਸਥਾਨ ਦੇ, ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ, ਇੱਥੇ ਟੈਂਪਰੇਚਰ ਥੋੜ੍ਹੇ ਜ਼ਿਆਦਾ ਜਾ ਸਕਦੇ। ਬਾਕੀ ਜਿਹੜੇ ਮਾਝਾ ਦੁਆਬਾ ਤੇ ਪੰਜਾਬ ਦੇ ਖੇਤਰ ਹੋ ਗਏ, ਉੱਤਰ ਪੂਰਬੀ ਇਲਾਕੇ, ਇਹਨਾਂ ਵਿੱਚ ਟੈਂਪਰੇਚਰ ਹੋਣਗੇ ਤੇਤੀ ਚੌਂਤੀ, ਕਿਤੇ ਕਿਤੇ ਪੈਂਤੀ ਛੱਤੀ ਤੇ ਦੱਖਣ ਪੱਛਮੀ ਇਲਾਕੇ ਹੋ ਗਏ, ਇੱਥੇ ਪੈਂਤੀ ਛੱਤੀ ਸੈਂਤੀ ਡਿਗਰੀ ਤੱਕ ਟੈਂਪਰੇਚਰ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਤੇ ਰਾਤ ਦੇ ਟੈਂਪਰੇਚਰ ਅਠਾਰਾਂ ਉੱਨੀ ਤੋਂ ਲੈ ਕੇ ਵੀਹ ਇੱਕੀ, ਕਿਤੇ ਕਿਤੇ ਬਾਈ ਤੇਈ ਡਿਗਰੀ ਤੱਕ ਰਹਿਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ ਛੱਬੀ ਨੂੰ ਥੋੜ੍ਹੇ ਚਾਂਸ ਰਹਿਣਗੇ, ਕੁਝ ਕੁ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਬਣ ਸਕਦੇ ਨੇ। ਬਾਕੀ ਸਤਾਈ ਨੂੰ ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਉਸ ਤਰ੍ਹਾਂ ਸਤਾਈ ਨੂੰ ਕਿਤੇ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਜ਼ਿਆਦਾਤਰ ਸਤਾਈ ਨੂੰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।